ਬੀਤੇ ਦਿਨੀ ਅੰਮ੍ਰਿਤਸਰ ਫਾਸਟਵੇ ਖਬਰਨਾਮਾ ਵੱਲੋਂ ਲਗਾਈ ਗਈ ਖਬਰ ਦਾ ਅਸਰ ਹੋਇਆ। ਬੀਤੇ ਦਿਨੀ ਖਬਰ ਲਗਾਈ ਗਈ ਸੀ ਕਿ ਹੈਰੀਟੇਜ ਸਟਰੀਟ ਨੇੜੇ ਟਾਊਨ ਹਾਲ ਵਿਖੇ ਕੂੜੇ ਦੇ ਢੇਰ ਲੱਗੇ ਹੋਏ ਸਨ, ਜਿਸ ਤੋਂ ਬਾਅਦ ਨਗਰ ਨਿਗਮ ਪ੍ਰਸ਼ਾਸਨ ਹਰਕਤ ਵਿੱਚ ਆਇਆ ਅਤੇ ਉੱਥੇ ਲੱਗੇ ਕੂੜੇ ਦੇ ਢੇਰਾਂ ਨੂੰ ਹਟਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਫਾਸਟਵੇ ਨਿਊਜ਼ ਟੀਮ ਦਾ ਧੰਨਵਾਦ ਕੀਤਾ। ਉਹਨਾਂ ਆਖਿਆ ਕਿ ਗੰਦਗੀ ਭਰੇ ਮਾਹੌਲ ਤੋਂ ਨਿਜਾਤ ਦਿਵਾਉਣ ਲਈ ਧੰਨਵਾਦ ਹੈ। ਨਾਲ ਹੀ ਉਹਨਾਂ ਨੇ ਨਗਰ ਨਿਗਮ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਕਿ ਇੱਥੇ ਕੂੜੇ ਦੇ ਢੇਰ ਨਾ ਲੱਗਣ ਦੇਣ, ਕਿਉਂਕਿ ਰੋਜ਼ਾਨਾ ਹੀ ਲੱਖਾਂ ਗਿਣਤੀ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲੋਕ ਮੱਥਾ ਟੇਕਣ ਆਉਂਦੇ ਹਨ ਅਤੇ ਹੈਰੀਟੇਜ ਸਟਰੀਟ ਤੋਂ ਲੰਘਦੇ ਹਨ, ਪਰ ਇਹਨਾਂ ਕੂੜੇ ਦੇ ਢੇਰਾਂ ਦੇ ਕਾਰਨ ਅੰਮ੍ਰਿਤਸਰ ਸ਼ਹਿਰ ਦਾ ਅਕਸ ਖਰਾਬ ਹੋ ਰਿਹਾ ਹੈ।
ਅੰਮ੍ਰਿਤਸਰ ਫਾਸਟਵੇ ਖਬਰਨਾਮਾ ਵੱਲੋਂ ਬੀਤੇ ਦਿਨ ਖਬਰ ਲਗਾਈ ਗਈ ਸੀ ਕਿ ਹੈਰੀਟੇਜ ਸਟਰੀਟ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਨੇ। ਤਸਵੀਰਾਂ ਮੈਂ ਇੱਕ ਵਾਰ ਫੇਰ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਕਿ ਅੰਮ੍ਰਿਤਸਰ ਫਾਸਟਵੇ ਖਬਰਨਾਮਾ ਵੱਲੋਂ ਜਿਹੜੀ ਖਬਰ ਲਗਾਈ ਗਈ, ਉਹਦਾ ਅਸਰ ਦੇਖਣ ਨੂੰ ਮਿਲਿਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਹੈਰੀਟੇਜ ਸਟਰੀਟ ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਸਨ, ਪਰ ਅੱਜ ਇੱਥੋਂ ਕੂੜੇ ਦੇ ਢੇਰ ਚੁੱਕੇ ਗਏ ਹਨ। ਇੱਥੋਂ ਲੱਗਦਾ ਕਿ ਅੰਮ੍ਰਿਤਸਰ ਫਾਸਟਵੇ ਖਬਰ ਦੀ ਦਾ ਅਸਰ ਹੋਇਆ ਹੈ। ਸਾਡੇ ਨਾਲ ਗੱਲਬਾਤ ਵੀ ਕਰਾਂਗੇ, ਜਿਹੜੇ ਇੱਥੇ ਰਹਿਣ ਵਾਲੇ ਹਨ, ਇੱਥੇ ਸੇਵਾ ਕਰਦੇ ਹਨ ਪਾਣੀ ਦੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਕੱਲ੍ਹ ਹੀ ਅਸੀਂ ਖਬਰ ਲਗਾਈ ਸੀ ਕਿ ਇੱਥੇ ਕੂੜੇ ਦੇ ਢੇਰ ਲੱਗੇ ਹੋਏ ਸਨ, ਅੱਜ ਕੂੜੇ ਦੇ ਢੇਰ ਚੁੱਕੇ ਗਏ ਨੇ। ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ ਮੀਡੀਆ ਦੇ, ਜਿਹੜੇ ਆਏ, ਜਿਨ੍ਹਾਂ ਨੇ ਮੌਕੇ 'ਤੇ ਆ ਕੇ ਦੇਖਿਆ, ਜਿਨ੍ਹਾਂ ਨੇ ਮੌਕੇ 'ਤੇ ਆ ਕੇ ਦੇਖਿਆ ਵੀ ਕੀ ਕੀ ਹਿਸਾਬ ਕਿਤਾਬ ਆ, ਇੱਥੇ ਕਿੱਦਾਂ ਗੰਦਗੀ ਦੇ ਢੇਰ ਲੱਗੇ ਆ। ਅਸੀਂ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਡੀ ਇੱਕੋ ਹੀ ਗੁਹਾਰ 'ਤੇ ਵੀ, ਕਹਿਣ ਦਾ ਮਤਲਬ ਵੀ ਦੇਖੋ ਜੀ, ਹੁਣ ਕਿੰਨੀ ਵਧੀਆ ਲੱਗ ਰਿਹਾ, ਕਿੰਨਾ ਸਾਫ਼ ਸੁਥਰਾ ਲੱਗ ਰਿਹਾ। ਤੇ ਕਿੱਥੇ ਕੱਲ੍ਹ ਇਹੀ ਜਗ੍ਹਾ 'ਤੇ ਤੁਸੀਂ ਦੇਖਿਆ ਹੋਣਾ ਵੀ ਕਿੱਦਾਂ ਗੰਦਗੀ ਦੇ ਢੇਰ ਲੱਗੇ ਸੀ, ਤੇ ਅੱਜ ਉਹੀ ਜਗ੍ਹਾ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ।
ਸਾਹਮਣੇ ਸਾਹਮਣੇ।
ਤੇ ਉਹੀ ਜਗ੍ਹਾ ਕਿੰਨੀ ਅੱਜ ਸੋਹਣੀ ਲੱਗ ਰਹੀ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਜਗ੍ਹਾ ਇੱਦਾਂ ਹੀ ਵਧੀਆ ਰ- ਰਵੇ ਤਾਂ ਕਿ ਸੰਗਤ ਆਉਂਦੀ ਜਾਂਦੀ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਬਾਕੀ ਪ੍ਰਸ਼ਾਸਨ ਲਈ ਇਹੀ ਗੁਹਾਰ ਆ ਵੀ ਸਫਾਈ ਵੱਲ ਧਿਆਨ ਦਿੱਤਾ ਜਾਵੇ, ਦੁਬਾਰਾ ਸਾਨੂੰ ਯਾਨੀ ਕਿ ਕਹਿਣ ਦਾ ਮਤਲਬ ਜ਼ਰੂਰਤ ਨਾ ਪਵੇ। ਤੇ ਬਾਕੀ ਅਸੀਂ ਬਹੁਤ ਬਹੁਤ ਧੰਨਵਾਦ ਆ ਮੀਡੀਆ ਦੇ, ਤੇ ਬਾਕੀ ਸਾਧ ਸੰਗਤ ਵੱਲੋਂ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਮੀਡੀਆ ਹੋਣਾ ਨੂੰ ਵੀ ਜਿਨ੍ਹਾਂ ਨੇ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਸਾਫ਼ ਦਾ ਸਾਹ ਲੈ ਸਕਦੇ ਹਾਂ ਜੀ। ਠੀਕ ਹੈ ਜੀ, ਵਾਹਿ।
ਜੀ ਬਿਲਕੁਲ, ਇੱਕ ਵਾਰ ਤਸਵੀਰਾਂ ਮੈਂ ਜ਼ਰੂਰ ਤੁਹਾਡੇ ਨਾਲ ਸਾਂਝੇ ਫਿਰ ਇੱਕ ਵਾਰੀ ਕਰਾਂਗਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੀਤੇ ਦਿਨੀ ਇੱਥੇ ਕੂੜੇ ਦੇ ਢੇਰ ਦੇ ਅੰਬਾਰ ਲੱਗੇ ਹੋਏ ਸਨ। ਜਦੋਂ ਫਾਸਟਵੇ ਨਿਊਜ਼ ਟੀਮ ਵੱਲੋਂ ਇੱਥੇ ਗੱਲਬਾਤ ਆ ਕੇ ਕੀਤੀ ਜਾਂਦੀ ਲੋਕਾਂ ਨੇ, ਉਹਨਾਂ ਨੇ ਵੀ ਆਖਿਆ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲਾ ਇਹ ਰਸਤਾ, ਪਰ ਇੱਥੇ ਕੂੜੇ ਦੇ ਢੇਰ ਲੱਗੇ ਹੋਣ, ਜੋ ਕਿ ਹਰਿਮੰਦਰ ਸਾਹਿਬ ਜਾਣ ਵਾਲੇ ਯਾਤਰੀ ਤਾਂ ਪਰੇਸ਼ਾਨ ਹੋਏ ਰਹੇ ਕਿਉਂਕਿ ਗੰਦਗੀ ਭਰਿਆ ਮਾਹੌਲ ਸੀ। ਪਰ ਅੱਜ ਕੰਪਨੀ ਵੱਲੋਂ ਉੱਥੇ ਕੂੜੇ ਦੀ ਜਿਹੜੀ ਲਿਫਟਿੰਗ ਕਰਵਾਈ ਗਈ ਹੈ। ਸਾਡੇ ਨਾਲ ਕੰਪਨੀ ਦੇ ਮੁਲਾਜ਼ਮ ਵੀ ਵ- ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂ। ਜੀ ਸਰ, ਕੂੜੇ ਦੀ ਇੱਥੇ ਲਿਫਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ? ਕਿ ਉਹ ਲੱਗਦੇ ਕਿਉਂ ਅੰਬਾਰ ਇੱਥੇ ਕੂੜੇ ਲੱਗ ਕਿਉਂ ਗਏ ਸੀ ਜੀ?
ਕਿਉਂਕਿ ਟ- ਇਹਨਾਂ ਦਾ ਟਰਾਲੀਆਂ ਟਰੂਲੀਆਂ ਨਹੀਂ, ਇਹਨਾਂ ਦੀਆਂ ਟਰਾਲੀਆਂ ਨਹੀਂ ਹੈਗੀਆਂ।
ਹੂੰ ਹੂੰ
ਉਹ ਜਿਹੜੀ ਕੰਪਨੀ ਸੀ ਉਹ ਭੱਜ ਗਈ ਸੀ, ਇਸ ਕਰਕੇ ਇੱਥੇ ਜ਼ਿਆਦਾ ਇਕੱਠਾ ਹੋ ਗਿਆ।
ਹੂੰ ਨਹੀਂ ਲੱਗਦਾ ਨਹੀਂ ਲੋਕ ਇੰਨੇ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਰਹੇ ਜੀ, ਇੱਥੇ ਇੰਨਾ ਕੂੜਾ ਹੈਗਾ ਤੇ ਫਿਰ ਸ਼ਹਿਰ ਦਾ ਕੀ ਹਾਲ ਹੋਏਗਾ ਜੀ?
ਨਹੀਂ ਨਹੀਂ, ਅੱ- ਅੱਗੇ ਤੇ ਕੂੜਾ ਨਾਲੋਂ ਨਾਲ ਹੀ ਚੁੱਕਿਆ ਜਾਂਦਾ ਸੀ, ਸਵੇਰੇ ਸ਼ਾਮ ਚੁੱਕਿਆ ਜਾਂਦਾ ਸੀ, ਅੱਗੇ ਤੇ ਇਕੱਠਾ ਹੁੰਦਾ ਹੀ ਨਹੀਂ ਸੀ।
ਹੂੰ
ਇਹਦੇ ਵਿੱਚ ਥੋੜ੍ਹਾ ਜਿਹਾ ਜਦੋਂ ਬਰਸਾਤਾਂ ਹੋਈਆਂ ਤਾਂ ਉਹਦੇ ਕਰਕੇ ਥੋੜ੍ਹੀ ਜਿਹੀ ਮੁਸ਼ਕਲ ਹੈ। ਹੁਣ ਤੇ ਕੋਈ ਹੈ ਹੀ ਨਹੀਂ ਸੀ, ਹੁਣ ਅੱਜ ਉਹਨਾਂ ਨੇ ਚੁਕਾ ਤਾ ਸਾਰਾ।
ਨਹੀਂ, ਹੁਣ ਲੱਗੇਗਾ ਵੀ ਇਹ ਕੂੜਾ ਹਟ ਜਾਏਗਾ ਕਿ ਫਿਰ ਇੱਥੇ ਇਸ ਤਰ੍ਹਾਂ ਹੀ ਅੰਬਾਰ ਲੱਗਣਗੇ ਜੀ?
ਨਹੀਂ ਨਹੀਂ, ਇੱਥੇ ਖਤਮ ਹੋ ਜਾਏਗਾ, ਹੁਣ ਨਹੀਂ ਲੱਗੇਗਾ ਇੱਥੇ।
ਜੀ ਬਿਲਕੁਲ, ਇੱਥੇ ਕੇ ਅਧਿਕਾਰੀਆਂ ਨੇ ਗੱਲਬਾਤ ਕਰਦੇ ਹੋਏ, ਜਿਹੜੇ ਇੱਥੇ ਇੱਥੋਂ ਦੇ ਮੁਲਾਜ਼ਮ ਹਨ ਜਾਂ ਅਧਿਕਾਰੀ ਹਨ, ਹੈਰੀਟੇਜ ਸਟਰੀਟ ਦਾ ਰੱਖ ਰਖਾਅ ਕਰਦੇ ਨੇ, ਉਹਨਾਂ ਗੱਲਬਾਤ ਕਰਦੇ ਹੋਏ ਆਖਿਆ ਕਿ ਨਗਰ ਨਿਗਮ ਪ੍ਰਸ਼ਾਸਨ ਕੋਲ ਟਰਾਲੀਆਂ ਨਾ ਹੋਣ ਕਰਕੇ ਇੱਥੇ ਕੂੜੇ ਦੇ ਅੰਬਾਰ ਲੱਗੇ ਸਨ, ਪਰ ਨਾਲ ਹੀ ਉਹਨਾਂ ਨੇ ਭਰੋਸਾ ਦਿੱਤਾ ਕਿ ਆਉਣ ਵਾਲੇ ਸਮੇਂ ਵਿੱਚ ਇੱਥੇ ਕੂੜੇ ਦੇ ਢੇਰ ਨਹੀਂ ਲੱਗਣਗੇ। ਪਰ ਅੰਮ੍ਰਿਤਸਰ ਫਾਸਟਵੇ ਖਬਰਨਾਮਾ ਦੀ ਜਿਹੜੀ ਖਬਰ ਲਗਾਈ ਸੀ ਬੀਤੇ ਦਿਨ, ਉਸ ਦਾ ਅਸਰ ਹੋਇਆ ਅਤੇ ਇੱਥੋਂ ਹੁਣ ਪ੍ਰਸ਼ਾਸਨ ਵੱਲੋਂ ਕੂੜੇ ਦੇ ਢੇਰ ਜਿਹੜੇ ਇੱਥੋਂ ਹਟਾਏ ਗਏ। ਅੰਮ੍ਰਿਤਸਰ ਫਾਸਟਵੇ ਖਬਰਨਾਮਾ ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।